ਜਿਹੜਾ ਬਈ Scorpio ਚਲਾਉਂਦਾ ਨਾ, ਜਿਹਦੇ ਕੋਲ Scorpio ਆ, ਉਹ ਅਸਲੀ Average ਨਹੀਂ ਦੱਸਦਾ। ਇਹ ਗੱਡੀ 18-19 ਦੀ Average ਹੱਸ ਕੇ ਕੱਢਦੀ ਹੈ। ਕਹਿੰਦੇ ਨੇ ਭਾਈ ਮੀਟਰ ਤੇ ਝੂਠ, ਮੀਟਰ ਜਮਾ ਸਹੀ ਦੱਸਦਾ ਬਾਈ। ਬਸ ਤੁਹਾਡੇ ਤੇ ਡਿਪੈਂਡ ਕਰਦਾ, ਤਿੰਨ ਚਾਰ ਗੱਲਾਂ ਦਾ ਧਿਆਨ ਰੱਖਿਓ। ਉਹ ਕਿਹੜੀਆਂ ਗੱਲਾਂ ਨੇ ਤੁਹਾਨੂੰ ਦੱਸ ਦਿਆਂ। ਪਹਿਲਾਂ ਤਾਂ ਯਾਰ ਗੱਡੀ ਦੀ ਲੁੱਕ ਦੇਖੋ, ਹੈਗੀ ਹੈ ਗੱਲਬਾਤ ਪੂਰੀ ਹੈ ਨਾ। ਤੇ ਪਹਿਲੀ ਗੱਲ ਕਰਦੇ ਹਾਂ ਆਪਾਂ ਟੌਰ ਦੀ। ਦੇਖੋ ਨਵੀਂ ਵੀ ਆਈ ਆ ਆਪਾਂ Scorpio N ਹਨਾ, ਉਹ 'ਚ ਫੀਚਰ ਜ਼ਿਆਦਾ ਨੇ, ਇਹ 'ਚ ਫੀਚਰ ਘੱਟ ਨੇ, ਪਰ ਜਿਹੜੀ ਲੁੱਕ ਵਾਈਜ਼ ਹੈ ਨਾ ਬਾਈ, ਲੁੱਕ ਵਾਈਜ਼ ਤਾਂ ਬਾਈ ਦੈਸ਼ ਇਹਦੀ ਪੈਂਦੀ ਹੈਗੀ। ਕਾਲਾ ਰੰਗ ਤਾਂ ਬਾਈ ਲੱਖ ਰੁਪਇਆ ਮਹਿੰਗਾ ਮਿਲਦਾ ਹੈ, ਤੁਹਾਨੂੰ ਪਤਾ ਹੀ ਹੈ। ਪਹਿਲਾਂ ਕਾਲਾ ਰੰਗ ਵਿਕਿਆ ਨਹੀਂ ਸੀਗਾ, ਪਰ ਜਦੋਂ ਕਾਲਾ ਰੰਗ ਆਇਆ, ਟਾਇਰ ਟੂਰ ਪਵਾਏ ਲੋਕਾਂ ਨੇ, ਫੇਰ ਪਤਾ ਲੱਗਿਆ ਵੀ ਹਾਂ ਭਾਈ ਹੈਗੀ ਹੈ ਗੱਲਬਾਤ। ਤੇ ਸਭ ਤੋਂ ਵੱਡੀ ਗੱਲ ਪਤਾ ਕੀ ਹੈ ਵੀ ਜਿਹੜਾ ਬੰਦਾ Scorpio ਚਲਾਉਂਦਾ ਜਾਂ ਕੋਈ ਵੀ ਗੱਡੀ ਆ ਤੁਹਾਡੇ ਕੋਲੇ ਨਾ, ਸਭ ਤੋਂ ਵੱਡੀ ਚੀਜ਼ ਇਹ ਧਿਆਨ ਰੱਖਣੀ ਹੈ ਤੁਹਾਨੇ ਕਿ ਜਿਹੜਾ ਤੁਹਾਡਾ ਲਾਈਟ ਲਾਓ ਜੀ, ਕਿ ਗੱਡੀ ਮੰਨ ਲਓ 2 ਦਿਨ ਦੀ ਖੜੀ ਹੈ, ਚਾਹੇ ਤੁਸੀਂ ਕੱਲ੍ਹ ਚਲਾਈ ਸੀ, ਸਭ ਤੋਂ ਵੱਡੀ ਚੀਜ਼ ਧਿਆਨ 'ਚ ਰੱਖਣੀ ਹੈ। ਕਈ ਵੀਰ ਕੀ ਕਰਦੇ ਨੇ ਜ਼ਿਆਦਾਤਰ ਬਸ ਸੈਲਫ ਮਾਰੀ ਤੇ ਉਹਦੀ ਗੱਡੀ ਹੱਕ ਲੈਂਦੇ ਨੇ। ਬਾਈ ਐ ਨਾ ਕਰਿਆ ਕਰੋ, ਖਾਸ ਕਰਕੇ ਠੰਡ ਦੇ ਵਿੱਚ ਤੁਹਾਡੀ ਗੱਡੀ ਮਗਲੈਲ ਚੱਕਣ ਲੱਗ ਜਾਊਗੀ, ਠੀਕ ਹੈ ਜੀ। ਤੇ ਇਹ ਚੀਜ਼ ਦਾ ਯਾਰ ਦੇਖੋ, ਤੁਸੀਂ ਕਿਤੇ ਕਾਹਲੀ ਆ, ਤੁਹਾਨੂੰ 2 ਮਿੰਟ ਪਹਿਲਾਂ ਸਟਾਰਟ ਕਰ ਲਓ, ਪਰ ਗੱਡੀ ਦਾ ਜਿਹੜਾ ਮਗਲੈਲ ਆ ਸਾਰਾ ਇੰਜਨ ਦੇ ਵਿੱਚ ਘੁੰਮ ਜਾਣ ਦਿਓ। ਠੰਡ 'ਚ ਤਾਂ ਇਹਦਾ ਬਹੁਤ ਚੱਕਰ ਪੈਂਦਾ, ਗੱਡੀਆਂ ਨਵੀਆਂ ਨਵੀਆਂ ਗੱਡੀਆਂ ਮਗਲੈਲ ਚੱਕਣ ਲੱਗ ਜਾਂਦੀਆਂ ਨੇ। ਤੇ ਲਓ ਜੀ, ਤੇ ਹੁਣ ਆਪਾਂ ਗੱਲ ਕਰਦੇ ਆਂਗੇ ਗੱਡੀ ਦੀ ਸਟਾਰਟਿੰਗ ਦੀ। ਗੱਡੀ ਸਟਾਰਟ, AC ਚੱਲੀ ਜਾਂਦਾ, ਬੰਦ ਕਰਤਾ। ਤੇ ਗੱਡੀ ਦੀ ਆਵਾਜ਼ ਦੇਖਿਓ ਹੁਣ। ਮਿਸਤਰੀ ਵੀ ਕਹਿੰਦੇ ਵੀ ਹਾਂ ਭਾਈ ਗੱਡੀ ਦੀ ਆਵਾਜ਼ ਨਹੀਂ ਹੈਗੀ। ਇੱਕ ਬਾਈ ਦੇ ਕੋਲੇ ਚਿੱਟੀ Scorpio ਸੀ ਤੇ ਆਪਾਂ ਜੱਸੀ ਮੁੰਡਾ ਬਾਈ ਤੋਂ ਕੰਮ ਕਰਾਉਣੇ ਆ ਤੇ ਉਹਨੇ ਦਿਖਾਈ, ਕਹਿੰਦਾ ਬਾਈ ਗੱਡੀ ਦੀ ਆਵਾਜ਼ ਦੇਖ ਹਨਾ। ਚਲੋ ਟੱਚ ਵੁੱਡ ਨਜ਼ਰ ਨਾ ਲੱਗੇ, ਉਹ ਗੱਲ ਕਰਦਾ ਵੀਰੇ ਮੈਂ। ਤੇ ਹੁਣ ਆਪਾਂ ਗੱਲ ਕਰਦੇ ਆਂਗੇ ਗੱਡੀ ਦੀ Average ਦੀ। Average ਕਿਵੇਂ ਵੱਧ ਦੱਸਦੀ ਹੈ ਹਨਾ, ਤੇ ਇਹਦੇ 'ਚ ਦੱਸਦੀ ਹੈ, ਆ ਦੇਖੋ ਇਸ ਟਾਈਮ ਮੇਰੇ ਖਿਆਲ 'ਚ ਕਲੀਅਰ ਨਹੀਂ ਆ ਰਿਹਾ ਸਹੀ ਤਰ੍ਹਾਂ, 16.9, ਮਤਲਬ 17 ਕਿਲੋਮੀਟਰ ਦੀ Average ਦੇ ਰਹੀ ਹੈ ਬਾਈ ਗੱਡੀ, ਸੱਚੀਓ ਦੇ ਰਹੀ ਹੈ। ਆਪਾਂ ਕੱਢਦੇ ਆ ਯਾਰ, ਠੀਕ ਹੈ, ਇਹ ਸੱਚ ਹੈ। ਮੈਂ 4500 ਰੁਪਏ ਵਿੱਚ, 4500 ਦੇ ਡੀਜ਼ਲ 'ਚ ਬਈ ਮਨਾਲੀ ਤੋਂ ਗੱਡੀ ਲਿਆਇਆ ਸੀ, ਪਰ ਕੋਈ ਨਹੀਂ ਲੈ ਸਕਦਾ, ਹਰ ਕੋਈ ਨਹੀਂ ਲੈ ਸਕਦਾ। ਹੁਣ ਕੱਲ ਨੂੰ ਅਗਲਾ ਕੋਈ ਜਿਵੇਂ ਅਗਲਾ ਮੰਗ ਕੇ ਲੈ ਜਾਂਦਾ 4500 ਦਾ ਤੇਲ ਪਵਾ ਲਿਆ ਹਨਾ, ਤਾਂ ਗੱਡੀ ਚਲਾਈ। ਨਹੀਂ ਵੀਰੇ, ਉਹਦਾ ਮੈਟਰ ਕਰਦਾ ਬਾਈ ਜੀ ਤੁਹਾਡਾ ਜਿਹੜਾ ਮੰਨ ਲਓ ਹਨਾ, ਇਹ ਤਾਂ ਰੀਸੈਟ ਕਰ ਦੋ। ਤੇ ਤੁਹਾਡੀ ਚਲਾਣੀ ਸਭ ਤੋਂ ਵੱਡੀ ਗੱਲ। ਕਿਤੇ ਬਾਹਰ ਅੰਦਰ ਜਾਂਦੇ ਹੋ ਨਾ, ਕੂਲੈਂਟ ਤੇ ਮਗਲੈਲ ਜ਼ਰੂਰ ਚੈੱਕ ਕਰ ਲਿਆ ਕਰੋ ਬਾਈ। ਤੁਹਾਨੂੰ ਇਹ ਲੱਗ ਰਿਹਾ ਹੋ ਕਿ ਐਵੇਂ ਮਾਰੀ ਜਾਂਦਾ, ਪਰ ਇਹ ਗੱਲਾਂ ਸੱਚੀਆਂ ਨੇ, ਕਈ ਤਾਂ ਚੈੱਕ ਹੀ ਨਹੀਂ ਕਰਦੇ। ਮੈਂ ਕਰੈਟਾ ਹੋਰ ਗੱਡੀਆਂ ਨਾ ਇੰਜਨ ਸੀਜ਼ ਹੋਏ ਦੇਖੇ ਨੇ। ਸੋ ਇਹ ਚੀਜ਼ਾਂ ਗਰਮੀਆਂ 'ਚ ਜ਼ਰੂਰ ਧਿਆਨ ਰੱਖਿਆ ਕਰੋ। ਤੇ ਗੱਡੀ ਦੀ ਜਿਹੜੀ ਨੋਇਸ, ਪਹਿਲਾਂ ਇੱਧਰ ਮੀਟਰਾਂ 'ਤੇ ਧਿਆਨ ਮਾਰੋ ਹਨਾ। ਇਹ ਤਾਂ ਚਲੋ ਹੈਂਡ ਬ੍ਰੇਕ ਦਾ ਹਨਾ, ਇਹ ਤਾਂ ਗਿਆ, ਲਓ ਜੀ ਇਹ ਗਿਆ, ਉਹ ਤੇਲ ਦਾ ਆ ਰਿਹਾ ਹੈਗਾ, ਆ ਬੈਲਟ ਦਾ ਆ ਰਿਹਾ, ਠੀਕ ਹੈ ਜੀ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਵੀਰੇ, ਪਹਿਲਾਂ ਇਹ ਚੀਜ਼ ਦਾ ਧਿਆਨ ਰੱਖੋ ਵੀ ਭਾਈ ਕੋਈ ਸਾਈਨ ਤਾਂ ਨਹੀਂ ਆ ਰਿਹਾ ਗੱਡੀ ਦੀ। ਜਿਹੜੀ ਆ ਦੇਖੋ ਇੰਜਨ ਦੀ ਆਵਾਜ਼ ਦੇਖੋ, ਇੰਜਨ ਦੀ ਆਵਾਜ਼ ਠੀਕ ਹੈ, ਓਕੇ ਆ ਜਮਾ, ਠੀਕ ਹੈ।
ਗੱਡੀ ਤੁਸੀਂ ਸਭ ਤੋਂ ਵੱਧ ਗੱਡੀ ਐਵਰੇਜ ਦਿੰਦੀ ਹੈ, ਮਹਿੰਦਰਾ ਨੇ ਫੀਚਰ ਦਿੱਤਾ ਹੈਗਾ, ਗੱਡੀ ਤੋਂ ਐਵਰੇਜ ਲੈਣੀ ਹੈ ਨਾ ਬਾਈ, ਠੀਕ ਹੈ। ਤੇ ਵੈਸੇ ਵੀ ਕਹੂੰਗਾ ਯਾਰ, ਪਤਾ ਕੀ, ਗੱਡੀ ਚਲਾਓ ਸਿਰਫ ਆਰਾਮ ਨਾਲ ਚਲਾਓ, 80 ਤੇ ਗੱਡੀ ਰੱਖੋ, ਬਾਅਦ ਚ ਕੋਈ ਫਾਇਦਾ ਨਹੀਂ। ਆ ਪੀਜੀਆਈ ਡੀਐਮਸੀ ਚ ਜਾ ਕੇ ਦੇਖਦੇ ਆ, ਐਕਸੀਡੈਂਟ ਹੋਏ ਹੁੰਦੇ ਨੇਗੇ ਲੋਕ, ਮਹੀਨਾ ਮਹੀਨਾ, ਡੇਢ ਡੇਢ ਮਹੀਨਾ ਹੋ ਜਾਂਦਾ, 40 40, 30 30 ਲੱਖ ਰੁਪਇਆ ਪਰਿਵਾਰ ਦਾ ਲੱਗ ਜਾਂਦਾ। ਆਹ ਲਓ ਜੀ, ਜਿਹੜਾ ਆਹ ਫੀਚਰ ਹੈ ਨਾ ਕਰੂਜ਼ ਮੋਡ, ਹੁਣ ਇਹ ਚ ਕਹਿੰਦੇ ਨੇ ਕਿ ਅਗਲਾ ਕਹਿੰਦਾ ਹਾਂ ਬਾਈ ਸਾਨੂੰ ਪਤਾ ਸੀ, ਇਹ ਕੀ ਦਿਖਾਉਣੀ ਕਿੱਡੀ ਗੱਲ ਸੀ। ਨਹੀਂ ਵੀਰੇ, ਧਿਆਨ ਨਾਲ ਸੁਣਿਓ ਗੱਲ। ਵੱਡਾ ਰੋਡ ਹੈ ਨਾ, ਉਹ ਤੇ ਤੁਸੀਂ ਕਰੂਜ਼ ਮੋਡ ਤੇ ਰੱਖੋਗੇ ਨਾ, ਤੁਹਾਡੀ ਗੱਡੀ 20 ਦੀ ਵੀ ਐਵਰੇਜ ਦਊ। ਮੈਂ 20 ਦੀ ਐਵਰੇਜ ਕੱਢੀ ਹੈ, ਮੀਟਰ ਤੇ 21 ਸ਼ੋਅ ਕਰਦੀ ਸੀ, ਠੀਕ ਹੈ। ਤੇ ਗੱਡੀ ਤੁਸੀਂ ਰੱਖਣੀ ਹੈਗੀ ਸਿਰਫ 80 ਤੇ। 80 ਤੋਂ ਤੁਸੀਂ 5, 10, 10 ਮਸਾਂ ਵਧਾ ਸਕਦੇ ਹੋ। 80 ਤੇ ਰੱਖੋਗੇ ਗੱਡੀ ਤੁਹਾਡੀ ਐਵਰੇਜ ਦਊ। ਵੀਰੇ ਮਨਾਲੀ ਗਏ ਸੀਗੇ ਤੇ ਗੱਡੀ ਐ ਮੰਨ ਕੇ ਚੱਲੋ ਵੱਡੇ ਰੋਡ ਨੇ ਉੱਥੇ ਹੁਣ, ਹਨਾ ਯਾਰ, ਤੇ ਐ ਮੰਨ ਕੇ ਚੱਲੋ ਵੀ ਗੱਡੀ ਨੇ 4500 ਰੁਪਏ ਦੇ ਵਿੱਚ ਮਨਾਲੀ ਤੋਂ ਵਾਪਸ ਆ ਗਈ ਸੀਗੀ। ਦੇਖੋ ਯਾਰ ਹਨਾ, ਤੇ ਉੱਤੇ ਮੀਟਰ ਸ਼ੋਅ ਕਰ ਰਿਹਾ ਸੀਗਾ ਆਪਣਾ 18.5, ਪਤਾ ਨਹੀਂ 18.8 ਸੀ ਹਨਾ। ਤੇ ਇਹ ਚੀਜ਼ਾਂ ਵੀਰੇ ਧਿਆਨ 'ਚ ਰੱਖਣ ਵਾਲੀਆਂ ਹੁੰਦੀਆਂ ਨੇ ਜਿਨ੍ਹਾਂ ਕੋਲ Scorpio ਹੈ ਖਾਸ ਕਰਕੇ। ਤੇ ਪਹਿਲਾਂ ਕਹਿੰਦੇ ਸੀ ਕਿ ਬਈ ਹਨਾ Scorpio ਦੀ ਬਈ ਐਵਰੇਜ ਆ, ਨੋਵਾ ਦੀ, ਨੋਵਾ 'ਚ ਕੰਫਰਟ ਹੈਗਾ, ਪਰ ਨੋਵਾ ਦੀ ਇੰਨੀ ਐਵਰੇਜ ਨਹੀਂ ਹੈਗੀ। ਕੈਪਟਨ ਸੀਟ ਹੈ ਤੇ ਅਸੀਂ ਤੁਹਾਨੂੰ ਪਿੱਛੋਂ ਦਿਖਾਉਂਦੇ ਹਾਂ ਹੁਣ ਸਪੇਸ। ਜਿਹੜੀ ਪਿੱਛੋਂ ਸਪੇਸ ਹੈ, ਤੁਸੀਂ ਸਫ਼ਰ ਕਰਨਾ, ਮੰਨ ਲਓ ਤੁਸੀਂ ਚਾਰ ਜਾਣੇ ਹੋ, ਪੰਜ ਜਾਣੇ ਹੋ, ਜੋ ਵੀ ਹੋ ਹਨਾ, ਆ ਪਿੱਛੋਂ ਜਿਹੜੀ ਹੈ ਨਾ ਬਈ ਆ ਸੀਟ, ਆ ਸੀਟ ਕੱਢ ਦਿਆ ਕਰੋ ਮੇਰਾ ਭਰਾ। ਆ ਜਿਹੜੀ ਸੀਟ ਹੈ ਨਾ, ਆਹ ਇਹ ਕੱਢ ਕੇ ਤੇ ਇਹ ਸੀਟ ਜਿਹੜੀ ਹੈ ਨਾ ਮਗਰਲੀ ਸੀਟ ਕੱਢ ਕੇ ਤੇ ਇਹਦੇ ਪਿੱਛੇ ਗੱਦਾ ਵਿਛਾ ਲਓ, ਜਿਹੜਾ ਆਪਣਾ ਗੱਦੇ ਨਹੀਂ ਸਸਤੇ ਪਤਲੇ ਗੱਦਿਆਂ ਦੇ, ਉਹਦੇ ਉੱਪਰ ਕੋਈ ਮਹਿੰਗੀ ਚਾਦਰ ਵਿਛਾ ਲਓ, ਘਰੇ ਬੁੜੀਆਂ ਕੋਲ ਹੁੰਦੀ ਹੈ ਹਨਾ ਪੋਲੀ ਚਾਦਰ ਹਨਾ, ਉਹ ਵਿਛਾ ਲਓ। ਪਿਛਲਾ ਬੰਦਾ ਉਹਨੂੰ ਪਤਾ ਵੀ ਨਹੀਂ ਲੱਗਣਾ। ਮੇਰੀ ਵਾਈਫ ਸੀ, ਬੇਟਾ ਸੀ ਹਨਾ, ਤੇ ਉਹ ਸੁੱਤੇ ਗਏ ਨੇ, ਉਹਨਾਂ ਨੂੰ 70-80 ਕਿਲੋਮੀਟਰ ਪਤਾ ਨਹੀਂ ਲੱਗਾ ਕਿੱਥੇ ਪਏ ਆ। ਐਂ ਕਹਿੰਦੇ ਐਂ ਲੱਗਾ ਜਿਵੇਂ ਘਰ 'ਚ ਘਰ ਹੀ ਪਏ ਹੁੰਦੇ ਆ। ਮਤਲਬ ਇਹ ਚੀਜ਼ ਦਾ ਹਾਂ ਝੋਲ ਜ਼ਰੂਰ ਹੈਗੀ ਹੈ, ਪਰ ਜਿਵੇਂ ਪਿੱਛੇ ਪਿਆ ਬੰਦਾ ਉਹਦਾ ਪਤਾ ਵੀ ਨਹੀਂ ਲੱਗਦਾ। ਤੇ ਇਹ ਚੀਜ਼ ਹੈ ਵੀਰੇ, ਗੱਡੀ ਇਹਦੀ ਗੱਡੀ ਦੀ ਕੋਈ ਰੀਸ ਨਹੀਂ ਹੈਗੀ, ਠੀਕ ਹੈ। ਟਾਇਰ ਨੇ ਵੀਰੇ, ਟਾਇਰ ਮੈਂ ਗਲਤੀ ਕਰ ਰੱਖੀ ਆ ਪਵਾ ਕੇ। ਟਾਇਰ ਤਾਂ ਜਿਹੜੇ ਨੇ ਜਿਹਤੋਂ ਪਵਾਏ ਨੇ ਮੇਰੀ ਭੂਆ ਦੇ ਮੁੰਡੇ ਦਾ, ਉਹਨਾਂ ਨੇ ਵੀ ਕਿਹਾ ਸੀ ਵੀ ਟਾਇਰ ਤੂੰ ਪਤਲੇ ਠੀਕ ਨੇ, ਉਹ ਮੈਂ 20 ਇੰਚ ਪਵਾ ਰੱਖੇ ਨੇ ਬਾਈ। ਇਹ ਤੁਸੀਂ ਐਂ ਹਿਸਾਬ ਲਾ ਲਓ, ਹੁਣ ਮੈਨੂੰ 20 ਦੀ ਐਵਰੇਜ ਦੇ ਦਿੰਦੀ ਹੈ, 18 ਦੀ ਹਨਾ, ਤੇ ਜਦੋਂ ਮੈਂ ਪਤਲੇ ਟਾਇਰ ਪਵਾ ਲਏ ਤਾਂ ਕਿੰਨੀ ਐਵਰੇਜ ਦਊ। ਇਹਦੇ 'ਚ ਤੁਸੀਂ 20 ਲੈ ਸਕਦੇ ਆ ਐਵਰੇਜ ਬਈ, ਪਰ ਬਈ ਚਲਾਣੀ ਸਹੀ ਪਊਗੀ। ਦੂਜੀ ਗੱਲ ਆ ਗਈ, ਅੱਜ ਤੱਕ ਕਿਤੇ ਨਜ਼ਰ ਨਾ ਲੱਗ ਜੇ, ਕਹਿਣ ਦਾ ਮਤਲਬ ਕੀ ਹੈ ਵੀ ਬਾਈ ਆ ਦੇਖੋ, ਥੱਲੇ ਸੋਹਣੀ ਲੱਗਦੇ ਨੇ। ਹਾਂ ਬਈ, ਜਿਹੜਾ ਐ ਕੋਈ ਚੱਕਰ ਵੀ ਨਹੀਂ ਕਿ ਜਿਹਨੇ ਹਨਾ ਕੋਈ ਮਤਲਬ, ਪਰ ਵੱਧ ਤੋਂ ਵੱਧ ਜਿਹੜਾ ਤੁਸੀਂ 20 ਇੰਚ ਪਵਾ ਲਓ, 22 ਇੰਚ ਵਾਲੇ ਤਾਂ ਪਛਤਾਉਂਦੇ ਨੇਗੇ ਵੀ ਨਾ ਹੀ ਪਾਉਂਦੇ। ਤੇ ਪਤਲੇ ਟਾਇਰ ਸੋਚੋ, ਮੈਨੂੰ ਤਾਂ ਯਾਰ ਇਹ 20 ਦੀ ਐਵਰੇਜ ਤਾਂ ਉੱਪਰ 21 ਦੀ ਐਵਰੇਜ ਵੀ ਦੇ ਸਕਦੀ ਹੈ। ਪਤਲੇ ਟਾਇਰਾਂ ਤਾਂ ਬਹੁਤ ਫਰਕ ਪੈਂਦਾ, ਝੋਲ ਵੀ ਖਤਮ ਹੋ ਜਾਂਦੀ ਹੈ। ਤੇ ਹੁਣ ਜਿਵੇਂ ਅਸੀਂ 80 ਤੋਂ 100 ਤੋਂ ਟਪਾਉਂਦੇ ਆ ਤਾਂ ਗੱਡੀ ਬਬਲਿੰਗ ਕਰਨ ਲੱਗ ਜਾਂਦਾ ਸਟੀਅਰਿੰਗ, ਬਟ ਜਦੋਂ ਪਤਲੇ ਟਾਇਰ ਹੁੰਦੇ ਨੇ ਉਹ ਤੇ ਨਹੀਂ। ਯਾਰ ਸੋਚੋ ਯਾਰ, ਕੰਪਨੀ ਵੀ ਤੁਹਾਨੂੰ ਇਹ ਟਾਇਰ ਦੇ ਸਕਦੀ ਹੈ ਪਰ ਦਿੰਦੀ ਕਿਉਂ ਨਹੀਂ ਹਨਾ? ਚਲੋ ਉਦੋਂ ਜਵਾਨੀ ਪਹਿਰਾ ਸੀ, ਚਲੋ ਹੋ ਜਾਂਦਾ ਹਨਾ। ਤੇ ਬਾਕੀ ਮੈਂ ਲਾਸਟ ਦੇ ਵਿੱਚ ਇਹੀ ਕਹੂੰਗਾ, ਤੇ ਇਹ ਜਿਹੜੀ ਗੱਡੀਆਂ ਨੇ ਹਨਾ, ਚਲ ਇਹ ਤਾਂ ਮੰਨ ਕੇ ਚਲੋ ਕਾਲੀ ਗੱਡੀ ਲੱਖ ਰੁਪਇਆ ਮਹਿੰਗੀ ਮਿਲਦੀ ਹੈ, ਪਰ ਜਿਵੇਂ ਤੁਸੀਂ ਅੱਜ ਕੱਲ੍ਹ ਜਿਵੇਂ ਬਾਈ ਇਹ ਸਾਡੇ ਭਰਾ ਨੇ, ਉਹ ਕਹਿੰਦੇ ਵੀ ਸਵਿਫਟ ਗੱਡੀ ਲੈਣੀ ਆ, ਪਰਸੋਂ ਆਏ ਸੀਗੇ। ਸਵਿਫਟ ਗੱਡੀ ਦਾ ਵੀਰੇ, ਸਵਿਫਟ ਉਹ ਕਹਿੰਦੇ ਅਸੀਂ 5 ਲੱਖ ਰੁਪਇਆ ਲਾ ਦਾਂਗੇ। ਮੈਂ ਕਿਹਾ ਯਾਰ ਤੁਸੀਂ ਲੱਖ ਰੁਪਇਆ ਹੋਰ ਵੱਧ ਲਾ ਦਿਓ, Scorpio ਲੈ ਲਓ, ਚਿੱਟਾ ਮਾਡਲ ਤੁਹਾਨੂੰ ਆਰਾਮ ਨਾਲ ਮਿਲ ਜਾਣੀ ਆ, ਆਰਾਮ ਨਾਲ ਪਤਲੇ ਟਾਇਰਾਂ 'ਚ ਮਿਲ ਜੂਗੀ ਤੁਹਾਨੂੰ, ਤੇ ਇੰਜਣ 'ਚ ਧੱਕੜ ਨੇ ਕੁਝ ਵੀ ਨਹੀਂ ਹੁੰਦਾ। ਤੇ ਗੁਰੂ ਸਾਹਿਬ ਦੀ ਕਿਰਪਾ ਵੀਰੇ, ਚਲਾਈ ਇੰਨੀ ਆਪਣੀ ਸ਼ੁੱਧ ਹੈਗੀ, ਤੇ ਕਲੱਚ ਪਲੇਟਾਂ ਹਾਲੇ ਤੱਕ ਨਹੀਂ ਪਵਾਈਆਂ। 1,15,000 20,000 ਚਲਾਤੀ। ਲੱਖ ਨਹੀਂ, 90,000 ਤੇ ਮੁੰਡੇ ਅੱਜ ਕੱਲ੍ਹ ਦੇ ਮੁੰਡੇ ਤਾਂ 90,000 ਤੇ 80,000 ਤੇ ਕਲੱਚ ਪਲੇਟਾਂ ਪਵਾ ਲੈਂਦੇ। ਸੋ ਇਹ ਚੀਜ਼ ਹੈ, ਇਨਫੋਰਮੇਸ਼ਨ ਵਧੀਆ ਲੱਗੀ, ਆਪਣੇ ਪੇਜ ਨੂੰ ਫੋਲੋ ਕਰ ਲਿਓ। ਬਹੁਤ ਅਲੱਗ ਵੀਡੀਓ ਲੈ ਕੇ ਆਉਣਾ, ਤਰ੍ਹਾਂ ਤਰ੍ਹਾਂ ਦੀ ਵੀਡੀਓ ਤਾਂ ਸਾਰੇ ਪਾਈ ਜਾਂਦੇ ਨੇ, ਚਾਹੇ 2 ਦਿਨ ਵੀਡੀਓ ਨਾ ਪਾਈਏ, ਪਰ ਚੱਜ ਦੀ ਵੀਡੀਓ ਲੈ ਕੇ ਆਉਂਦੇ ਆ ਜਦੋਂ ਲੈ ਕੇ ਆਉਂਦੇ ਆ। ਤੇ ਜਿਹਨੂੰ Scorpio ਵਧੀਆ ਲੱਗਦੀ ਹੈ, ਉਹ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। ਜਿਨ੍ਹਾਂ ਕੋਲੇ ਹੈਗੀ ਆ ਤਾਂ ਇਹ ਚੀਜ਼ ਤੁਸੀਂ ਕਰਕੇ ਦੇਖਿਓ। 80 ਤੇ ਚਲਾਣੀ ਹੈ, ਐਵਰੇਜ ਤੁਹਾਨੂੰ ਪੱਕਾ ਦਊ, ਤੇ ਉਹ ਜੇ ਕਰੂਜ਼ ਮੋਡ ਆ, ਉਹਦਾ ਵੀ ਜ਼ਿਆਦਾ ਯੂਜ਼ ਕਰਨਾ ਹੈ। ਤੇ ਮੁੱਕਦੀ ਗੱਲ ਇਹ ਹੈ ਵੀਰੇ, ਘੈਂਟ ਗੱਡੀ ਹੈ ਪੂਰੀ, ਡੈਸ਼ ਇਹਦੀ ਹੈ, ਚਾਹੇ ਫੋਰਚੂਨਰਾਂ, ਐਂਡੈਵਰਾਂ, ਮਰਸਡੀਆਂ ਜੋ ਮਰਜ਼ੀ ਆ ਜਾਣ, ਜਿਹੜੀ ਇਹ ਚੀਜ਼ ਹੈ ਨਾ, ਇਹਦੀ ਡੈਸ਼ ਹੀ ਅਲੱਗ ਹੈ ਬਾਈ। ਠੀਕ ਹੈ ਜੀ, ਤੇ ਪੇਜ ਨੂੰ ਫੋਲੋ ਕਰ ਲਿਓ ਜੀ, ਧੰਨਵਾਦ ਜੀ।